ਕੀ ਹੋਇਆ ਜਦੋਂ ਸਤਾਈ ਸਾਲ ਪਹਿਲਾਂ ਮਰਿਆ ਹੋਇਆ ਪੁੱਤ ਐਸਪੀ ਬਣ ਕੇ ਆਇਆ ਆਪਣੇ ਘਰ, ਤਾਂ ਮਾਤਾ-ਪਿਤਾ ਨੇ ਧੱਕੇ ਦੇ ਕੇ ਕੱਢਿਆ ਘਰ ਤੋਂ ਬਾਹਰ। ਫਿਰ ਐਸਪੀ ਨੇ ਜੋ ਕੀਤਾ ਉਹ ਦੇਖ ਕੇ ਤੁਸੀਂ ਵੀ ਦੰਗ ਰਹਿ ਜਾਓਗੇ। ਦੋਸਤੋ, ਇਸ ਸੱਚੀ ਘਟਨਾ ਦੇ ਸਬੂਤ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਆਂਗਾ। ਸੋ ਸੱਚੀ ਘਟਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਦਰਅਸਲ ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਉੱਨੀ ਸੌ ਅਠਾਨਵੇਂ 'ਚ ਰਾਜਸਥਾਨ ਦੇ ਛੋਟੇ ਜਿਹੇ ਸ਼ਹਿਰ 'ਚ, ਜਿੱਥੇ ਉਮਾ ਸ਼ੰਕਰ ਸ਼ਾਸਤਰੀ ਨਾਂ ਦਾ ਇੱਕ ਬਹੁਤ ਹੀ ਸਿੱਧਾ ਸਾਦਾ ਵਿਅਕਤੀ ਰਹਿੰਦਾ ਸੀ। ਉਮਾ ਸ਼ੰਕਰ ਦਾ ਵਿਆਹ ਰਾਣੀ ਨਾਲ ਹੋਇਆ ਸੀ ਤੇ ਉਹਨਾਂ ਦਾ ਇੱਕ ਬਹੁਤ ਹੀ ਪਿਆਰਾ ਜਿਹਾ ਪੁੱਤ ਸੀ, ਜਿਸ ਦਾ ਨਾਮ ਸੀ ਵਿਜੇ। ਦੋ ਹਜ਼ਾਰ ਤਿੰਨ 'ਚ ਵਿਜੇ ਦੀ ਉਮਰ ਲਗਭਗ ਪੰਜ ਸਾਲ ਦੀ ਸੀ। ਉਮਾ ਸ਼ੰਕਰ ਤੇ ਰਾਣੀ ਸੋਚਦੇ ਨੇ ਕਿ ਕਿਉਂ ਨਾ ਅਸੀਂ ਆਪਣੇ ਪੁੱਤ ਨੂੰ ਲੈ ਕੇ ਇੱਕ ਧਾਰਮਿਕ ਯਾਤਰਾ ਤੇ ਜਾਈਏ, ਕਿਉਂਕਿ ਸ਼ੰਕਰ ਨੇ ਇੱਕ ਸੁੱਖ ਮੰਗੀ ਹੋਈ ਸੀ ਕਿ ਜਦੋਂ ਉਸਦੇ ਪੁੱਤ ਹੋਵੇਗਾ ਉਹ ਉਸ ਨੂੰ ਲੈ ਕੇ ਉਹ ਹਰਿਦੁਆਰ ਜਾਣਗੇ ਤੇ ਆਪਣੇ ਕੁਲ ਦੇਵਤਾ ਦੇ ਮੰਦਿਰ ਵੀ ਜਾਣਗੇ, ਜਿਹੜਾ ਜੈਪੁਰ ਵਿੱਚ ਸਥਿਤ ਸੀ। ਤਾਂ ਦੋਸਤੋ, ਉਸ ਸਮੇਂ ਸ਼ੰਕਰ ਆਪਣੀ ਪਤਨੀ ਤੇ ਪੰਜ ਸਾਲ ਦੇ ਪੁੱਤ ਨੂੰ ਲੈ ਕੇ ਹਰਿਦੁਆਰ ਯਾਤਰਾ ਤੇ ਚਲੇ ਜਾਂਦੇ ਨੇ। ਤਾਂ ਇਸ ਯਾਤਰਾ ਦੇ ਦੌਰਾਨ ਸ਼ੰਕਰ ਨੇ ਆਪਣੀ ਸਭ ਤੋਂ ਵੱਡੀ ਕੀਮਤੀ ਚੀਜ਼ ਖੋ ਲਈ, ਉਹ ਸੀ ਉਹਨਾਂ ਦਾ ਪੁੱਤ। ਦਰਅਸਲ ਹਰਿਦੁਆਰ ਦੀ ਯਾਤਰਾ ਦੇ ਦੌਰਾਨ ਸ਼ੰਕਰ ਤੇ ਰਾਣੀ ਦੇ ਨਾਲ ਭਿਆਨਕ ਬੱਸ ਐਕਸੀਡੈਂਟ ਹੋਇਆ ਸੀ। ਇੱਕ ਭਿਆਨਕ ਬੱਸ ਹਾਦਸਾ ਹੋਇਆ ਸੀ। ਉਸ ਭਿਆਨਕ ਬੱਸ ਹਾਦਸੇ 'ਚ ਸ਼ੰਕਰ ਤੇ ਰਾਣੀ ਬਚ ਗਏ ਸੀ, ਪਰ ਉਹਨਾਂ ਦਾ ਪੰਜ ਸਾਲ ਦਾ ਪੁੱਤ ਨਹੀਂ ਬਚਿਆ ਸੀ। ਹੁਣ ਉਸ ਯਾਤਰਾ ਦੇ ਦੌਰਾਨ ਸ਼ੰਕਰ ਤੇ ਰਾਣੀ ਦੀ ਜਿਹੜੀ ਹਾਲਤ ਹੋਈ ਸੀ, ਉਸ ਹਾਲਤ ਦਾ ਅੰਦਾਜ਼ਾ ਕੋਈ ਵੀ ਨਹੀਂ ਲਗਾ ਸਕਦਾ, ਕਿਉਂਕਿ ਵਿਜੇ ਉਹਨਾਂ ਦਾ ਇਕਲੌਤਾ ਪੁੱਤ ਸੀ। ਜਦੋਂ ਉਹਨਾਂ ਨੇ ਆਪਣੇ ਪੁੱਤ ਨੂੰ ਖੋਇਆ ਤਾਂ ਉਹ ਬਹੁਤ ਦੁਖੀ ਹੋਏ। ਤਾਂ ਉਹ ਰੱਬ ਨੂੰ ਕੋਸਣ ਲੱਗੇ, ਤਾਨੇ ਮਾਰਨ ਲੱਗੇ, ਕਹਿਣ ਲੱਗੇ ਕਿ ਹੇ ਪਰਮਾਤਮਾ, ਅਸੀਂ ਤਾਂ ਤੇਰੇ ਦਰ ਤੇ ਆ ਰਹੇ ਸੀ, ਪਰ ਤੂੰ ਤਾਂ ਸਾਡੀ ਖੁਸ਼ੀਆਂ ਹੀ ਖੋਹ ਲਈਆਂ। ਉਸ ਤੋਂ ਬਾਅਦ ਸ਼ੰਕਰ ਤੇ ਰਾਣੀ ਨੇ ਉਸ ਬੱਸ ਹਾਦਸੇ ਤੋਂ ਬਾਅਦ ਆਪਣੇ ਪੁੱਤ ਨੂੰ ਬਹੁਤ ਲੱਭਿਆ, ਪਰ ਉਹਨਾਂ ਦਾ ਪੁੱਤ ਨਾ ਮਿਲਿਆ। ਕੁਝ ਯਾਤਰੀਆਂ ਦਾ ਕਹਿਣਾ ਸੀ ਕਿ ਉਹਨਾਂ ਦਾ ਪੁੱਤ ਸ਼ਾਇਦ ਖਾਈ ਦੇ ਵਿੱਚ ਡਿੱਗ ਗਿਆ। ਕੁਝ ਲੋਕਾਂ ਦਾ ਕਹਿਣਾ ਸੀ ਕਿ ਬੱਚਾ ਨਦੀ 'ਚ ਡਿੱਗ ਕੇ ਰੁੜ ਗਿਆ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਦੋਂ ਸ਼ੰਕਰ ਤੇ ਰਾਣੀ ਨੇ ਆਪਣੇ ਪੰਜ ਸਾਲਾਂ ਪੁੱਤ ਦੇ ਬਾਰੇ ਸੁਣੀਆਂ ਤਾਂ ਉਹਨਾਂ ਦਾ ਦਿਲ ਦਹਿਲ ਉੱਠਿਆ। ਪਰ ਦੋਸਤੋ, ਉਹ ਉਹਨਾਂ ਦਾ ਇਕਲੌਤਾ ਪੁੱਤ ਸੀ। ਉਹ ਪੁੱਤ ਰਾਣੀ ਨੂੰ ਵਿਆਹ ਤੋਂ ਦਸ ਸਾਲ ਬਾਅਦ ਮਿਲਿਆ ਸੀ, ਕਿਉਂਕਿ ਰਾਣੀ ਨੇ ਬਹੁਤ ਮਿਹਨਤ ਕੀਤੀ ਸੀ ਤੇ ਬਹੁਤ ਦਰਦ ਸਹਿਆ ਸੀ। ਉਸ ਤੋਂ ਬਾਅਦ ਜਾ ਕੇ ਰਾਣੀ ਨੂੰ ਇੱਕ ਪੁੱਤ ਦਾ ਸੁੱਖ ਮਿਲਿਆ ਸੀ, ਪਰ ਉਹ ਸੁੱਖ ਵੀ ਜ਼ਿਆਦਾ ਦੇਰ ਤੱਕ ਨਹੀਂ ਮਿਲਿਆ।
ਰਾਣੀ ਦਾ ਰੋ ਰੋ ਕੇ ਹਾਲ ਬੁਰਾ ਹੋ ਗਿਆ ਸੀ। ਹੁਣ ਸ਼ੰਕਰ ਤੇ ਰਾਣੀ ਉਸ ਅਧੂਰੀ ਯਾਤਰਾ 'ਚੋਂ ਆਪਣੇ ਘਰ ਵਾਪਸ ਆ ਗਏ ਤੇ ਉਸ ਯਾਤਰਾ ਨੂੰ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਭੁੱਲ ਸਕੇ। ਭੁੱਲਦੇ ਵੀ ਕਿਵੇਂ, ਜਿੱਥੇ ਉਹਨਾਂ ਦਾ ਪੰਜ ਸਾਲ ਦਾ ਪੁੱਤ ਵਿਛੜ ਗਿਆ ਹੋਵੇ, ਜਿਹੜਾ ਦਸ ਸਾਲ ਬਾਅਦ ਰੱਬ ਅੱਗੇ ਅਰਦਾਸਾਂ ਕਰ ਕਰਕੇ ਸੁੱਖਾਂ ਮੰਗ ਮੰਗ ਕੇ ਲਿਆ ਹੋਵੇ, ਤੇ ਉਹ ਇੱਕ ਯਾਤਰਾ ਦੌਰਾਨ ਏਦਾਂ ਹੀ ਗਾਇਬ ਹੋ ਜਾਵੇ, ਤਾਂ ਫਿਰ ਉਹ ਉਸ ਦਿਨ ਨੂੰ ਕਿਵੇਂ ਭੁੱਲ ਸਕਦੇ ਨੇ। ਸ਼ੰਕਰ ਤੇ ਰਾਣੀ ਵਾਪਸ ਆਪਣੇ ਪਿੰਡ ਆ ਗਏ ਤਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਸਵਾਲ ਕੀਤੇ ਕਿ ਤੁਹਾਡਾ ਪੁੱਤ ਕਿੱਥੇ ਹੈ, ਕੀ ਤੁਸੀਂ ਲੱਭਿਆ ਹੀ ਨਹੀਂ, ਕੀ ਤੁਹਾਨੂੰ ਮਿਲਿਆ ਹੀ ਨਹੀਂ? ਤਾਂ ਤਰ੍ਹਾਂ ਤਰ੍ਹਾਂ ਦੇ ਸਵਾਲਾਂ ਤੋਂ ਸ਼ੰਕਰ ਤੇ ਰਾਣੀ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੋ ਗਏ ਸੀ, ਪਰ ਉਸ ਦੀ ਮਾਇਆ ਉਹੀ ਜਾਣੇ। ਸਮਾਂ ਬੀਤਦਾ ਗਿਆ। ਹੁਣ ਸ਼ੰਕਰ ਤੇ ਰਾਣੀ ਉਹਨਾਂ ਦੇ ਘਰ ਦੇ ਵਿੱਚ ਉਹ ਦੋਵੇਂ ਹੀ ਰਹਿ ਗਏ ਸੀ। ਬਹੁਤ ਟਾਈਮ ਹੋ ਗਿਆ। ਉਸ ਤੋਂ ਬਾਅਦ ਰਾਣੀ ਨੇ ਕਿਸੇ ਵੀ ਬੱਚੇ ਨੂੰ ਜਨਮ ਨਹੀਂ ਦਿੱਤਾ, ਕਿਉਂਕਿ ਰਾਣੀ ਉਸ ਘਟਨਾ ਤੋਂ ਬਾਅਦ ਬਹੁਤ ਟੁੱਟ ਗਈ ਸੀ ਤੇ ਰਾਣੀ ਹਮੇਸ਼ਾ ਹੀ ਸ਼ੰਕਰ ਨੂੰ ਇਹ ਬੋਲਦੀ ਸੀ ਕਿ ਮੈਨੂੰ ਹੁਣ ਕੋਈ ਵੀ ਬੱਚਾ ਨਹੀਂ ਚਾਹੀਦਾ, ਪਰਮਾਤਮਾ ਨੇ ਮੇਰੀ ਸਭ ਤੋਂ ਵੱਡੀ ਖੁਸ਼ੀ ਖੋਈ ਹੈ, ਹੁਣ ਮੈਨੂੰ ਹੋਰ ਕੋਈ ਖੁਸ਼ੀ ਨਹੀਂ ਚਾਹੀਦੀ। ਉਦੋਂ ਹੀ ਸ਼ੰਕਰ ਰਾਣੀ ਨੂੰ ਬਹੁਤ ਸਮਝਾਉਂਦਾ ਹੈ, ਪਰ ਰਾਣੀ ਨਹੀਂ ਸਮਝਦੀ। ਸੋ ਦੋਸਤੋ, ਟਾਈਮ ਲੰਘਦਾ ਗਿਆ। ਉਸ ਘਟਨਾ ਨੂੰ ਲਗਭਗ ਸਤਾਈ ਸਾਲ ਹੋ ਗਏ ਸੀ। ਸ਼ੰਕਰ ਤੇ ਰਾਣੀ ਹਲੇ ਵੀ ਉਸ ਸਦਮੇ ਤੋਂ ਬਾਹਰ ਨਹੀਂ ਆਏ ਸੀ, ਕਿਉਂਕਿ ਉਹ ਉਹਨਾਂ ਦਾ ਇਕਲੌਤਾ ਪੁੱਤ ਸੀ ਤੇ ਉਹ ਆਪਣੇ ਪੁੱਤ ਨੂੰ ਬਹੁਤ ਹੀ ਪਿਆਰ ਕਰਦੇ ਸੀ, ਕਿਉਂਕਿ ਇੱਕ ਮਾਤਾ ਪਿਤਾ ਹੀ ਜਾਣਦੇ ਨੇ ਆਪਣੇ ਪੁੱਤ ਦੇ ਵਿਛੜਨ ਦਾ ਦੁੱਖ। ਪਰ ਇੱਕ ਕਹਾਵਤ ਹੈ ਕਿ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਉਸ ਘਟਨਾ ਦੇ ਸਤਾਈ ਸਾਲ ਬਾਅਦ ਉਹੀ ਪੁੱਤ ਆਪਣੇ ਮਾਤਾ-ਪਿਤਾ ਨੂੰ ਮਿਲਣ ਘਰ ਪਹੁੰਚਿਆ, ਉਹ ਵੀ ਐਸਪੀ ਬਣ ਕੇ। ਤੁਹਾਨੂੰ ਇਸ ਘਟਨਾ ਤੇ ਯਕੀਨ ਨਹੀਂ ਹੋਵੇਗਾ, ਪਰ ਇਹ ਰਾਜਸਥਾਨ ਦੀ ਸੱਚੀ ਘਟਨਾ ਹੈ। ਇਹ ਘਟਨਾ ਭਾਵੇਂ ਹਰਿਦੁਆਰ ਵਿੱਚ ਘਟੀ ਸੀ, ਪਰ ਇਸ ਘਟਨਾ ਦਾ ਅੰਤ ਰਾਜਸਥਾਨ ਵਿੱਚ ਹੋਇਆ। ਦਰਅਸਲ ਜਦੋਂ ਵਿਜੇ ਨੂੰ ਪਤਾ ਲੱਗਿਆ ਕਿ ਸਤਾਈ ਸਾਲ ਬਾਅਦ ਉਸ ਦੇ ਮਾਤਾ-ਪਿਤਾ ਜਿਉਂਦੇ ਨੇ, ਤਾਂ ਵਿਜੇ ਆਪਣੇ ਮਾਤਾ-ਪਿਤਾ ਨੂੰ ਲੱਭਦਾ ਹੋਇਆ ਉਸੇ ਪਿੰਡ ਪਹੁੰਚਿਆ, ਉਸੇ ਘਰ ਪਹੁੰਚਿਆ ਜਿੱਥੇ ਉਸ ਦਾ ਜਨਮ ਹੋਇਆ ਸੀ। ਜਦੋਂ ਵਿਜੇ ਆਪਣੇ ਮਾਤਾ-ਪਿਤਾ ਦੇ ਸਾਹਮਣੇ ਪਹੁੰਚਿਆ, ਉਹਨਾਂ ਨੂੰ ਦੱਸਣ ਲੱਗਿਆ ਕਿ ਮੈਂ ਤੁਹਾਡਾ ਪੁੱਤ ਹਾਂ, ਪਰ ਮਾਤਾ-ਪਿਤਾ ਜਿਹੜੇ ਸੀ ਉਹ ਕਹਿਣ ਲੱਗੇ ਕਿ ਇਹ ਤੂੰ ਕੀ ਮਜ਼ਾਕ ਕਰ ਰਿਹਾ ਹੈ, ਸਾਡਾ ਪੁੱਤ ਸਤਾਈ ਸਾਲ ਪਹਿਲਾਂ ਇੱਕ ਬੱਸ ਘਟਨਾ ਦੇ ਵਿੱਚ ਮਰ ਗਿਆ ਸੀ, ਤੂੰ ਕੌਣ ਹੈ, ਕਿ ਤੂੰ ਆਪਣੇ ਆਪ ਨੂੰ ਸਾਡਾ ਪੁੱਤ ਕਿਉਂ ਦੱਸ ਰਿਹਾ ਹੈ? ਦਰਅਸਲ ਸ਼ੰਕਰ ਨੂੰ ਸ਼ੱਕ ਹੋਇਆ ਕਿ ਸ਼ਾਇਦ ਇਹ ਝੂਠਾ ਵਿਅਕਤੀ ਹੈ ਜਿਹੜਾ ਆਪਣੇ ਆਪ ਨੂੰ ਸਾਡਾ ਪੁੱਤ ਦੱਸ ਰਿਹਾ ਹੈ, ਕਿਉਂਕਿ ਸ਼ੰਕਰ ਦੇ ਕੋਲ ਬਹੁਤ ਹੀ ਪੈਸਾ, ਧਨ ਦੌਲਤ ਸੀ ਤੇ ਉਹ ਬਹੁਤ ਪੈਸੇ ਵਾਲਾ ਸੀ। ਉਹ ਸਿਰਫ ਔਲਾਦ ਦੇ ਪਾਸਿਓਂ ਹੀ ਦੁਖੀ ਸੀ, ਬਾਕੀ ਉਸ ਦੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਸੀ। ਤਾਂ ਸ਼ੰਕਰ ਸੋਚਦਾ ਹੈ ਕਿ ਹੋ ਸਕਦਾ ਹੈ ਇਹ ਮੇਰਾ ਝੂਠਾ ਪੁੱਤ ਹੋਣ ਦਾ ਦਾਅਵਾ ਕਰ ਰਿਹਾ ਹੋਵੇ, ਮੇਰੀ ਸਾਰੀ ਧਨ ਦੌਲਤ ਹੜਪਣ ਆਇਆ ਹੋਵੇ, ਕਿਉਂਕਿ ਇੱਦਾਂ ਹਰ ਕਿਸੇ ਤੇ ਭਰੋਸਾ ਕਰਨਾ ਆਸਾਨ ਨਹੀਂ ਹੁੰਦਾ। ਤਾਂ ਦੋਸਤੋ, ਜਦੋਂ ਐਸਪੀ ਨੇ ਕਿਹਾ ਕਿ ਯਕੀਨ ਕਰੋ, ਮੈਂ ਤੁਹਾਡਾ ਹੀ ਪੁੱਤ ਹਾਂ, ਸ਼ੰਕਰ ਤੇ ਰਾਣੀ ਨੇ ਮਨਾ ਕਰ ਦਿੱਤਾ ਕਿ ਇਹ ਨਹੀਂ ਹੋ ਸਕਦਾ, ਮੇਰਾ ਪੁੱਤ ਤਾਂ ਸਤਾਈ ਸਾਲ ਪਹਿਲਾਂ ਹੀ ਮਰ ਗਿਆ, ਤਾਂ ਫਿਰ ਉਹ ਇੱਥੇ ਕਿਵੇਂ ਆ ਸਕਦਾ ਹੈ? ਹੁਣ ਜਿਹੜੀ ਰਾਣੀ ਸੀ ਉਹ ਤਾਂ ਮਾਂ ਸੀ, ਮਾਂ ਦੀ ਮਮਤਾ 'ਚ ਹੀ ਲੀਨ ਸੀ। ਐਸਪੀ ਦੇ ਅੰਦਰ ਇੱਕ ਗੱਲ ਦੇਖੀ ਸੀ। ਦਰਅਸਲ ਦੋਸਤੋ, ਜਿਹੜਾ ਵਿਜੇ ਸੀ ਪੰਜ ਸਾਲ ਦਾ, ਉਸ ਦੀ ਗਰਦਨ ਤੇ ਇੱਕ ਨਿਸ਼ਾਨ ਸੀ ਕਾਲੇ ਰੰਗ ਦਾ ਤੇ ਉਸ ਐਸਪੀ ਦੇ ਗਲ ਤੇ ਵੀ ਕਾਲੇ ਰੰਗ ਦਾ ਨਿਸ਼ਾਨ ਸੀ। ਜਦੋਂ ਰਾਣੀ ਦੀ ਨਿਗਾਹ ਉਸ ਦੀ ਗਰਦਨ ਤੇ ਪਈ, ਉਦੋਂ ਰਾਣੀ ਸ਼ੰਕਰ ਨੂੰ ਬੋਲਣ ਲੱਗੀ ਕਿ ਰੁਕੋ, ਇਹ ਮੁੰਡਾ ਸ਼ਾਇਦ ਸਹੀ ਕਹਿ ਰਿਹਾ ਹੈ, ਇਹ ਸਾਡਾ ਪੁੱਤ ਹੀ ਹੈ। ਉਦੋਂ ਹੀ ਸ਼ੰਕਰ ਬੋਲਦਾ ਹੈ ਕਿ ਰਾਣੀ, ਸ਼ਾਇਦ ਤੂੰ ਪਾਗਲ ਹੋ ਗਈ ਹੈ। ਕੀ ਤੈਨੂੰ ਲੱਗਦਾ ਹੈ ਕਿ ਸਾਡਾ ਪੁੱਤ ਜਿਉਂਦਾ ਸੀ? ਕੀ ਤੈਨੂੰ ਲੱਗਦਾ ਹੈ ਬੱਸ ਘਟਨਾ ਦੇ ਵਿੱਚ ਸਾਡਾ ਪੁੱਤ ਬਚਿਆ ਹੋਵੇਗਾ? ਆਪਾਂ ਕਿੰਨਾ ਲੱਭਿਆ ਪਰ ਸਾਨੂੰ ਉਹ ਨਾ ਲੱਭਿਆ। ਉਦੋਂ ਹੀ ਰਾਣੀ ਸ਼ੰਕਰ ਨੂੰ ਦੱਸਦੀ ਹੈ ਕਿ ਦਰਅਸਲ ਵਿਜੇ ਦੀ ਗਰਦਨ ਤੇ ਜਿਹੜੇ ਕਾਲੇ ਰੰਗ ਦਾ ਨਿਸ਼ਾਨ ਸੀ ਜਨਮ ਤੋਂ ਹੀ, ਉਹੀ ਨਿਸ਼ਾਨ ਮੈਨੂੰ ਇਸ ਮੁੰਡੇ ਦੀ ਗਰਦਨ ਤੇ ਦਿਖ ਰਿਹਾ ਹੈ। ਜਦੋਂ ਸ਼ੰਕਰ ਨੇ ਉਹ ਨਿਸ਼ਾਨੀ ਦੇਖੀ ਤਾਂ ਉਹ ਰਾਣੀ ਨੂੰ ਕਹਿਣ ਲੱਗਿਆ ਕਿ ਰਾਣੀ, ਇਹ ਕਿੱਥੇ ਲਿਖਿਆ ਹੈ ਕਿ ਸਿਰਫ ਆਪਣੇ ਹੀ ਪੁੱਤ ਦੀ ਗਰਦਨ ਤੇ ਉਹੀ ਨਿਸ਼ਾਨੀ ਸੀ? ਹੋ ਸਕਦਾ ਹੈ ਕਿ ਕਿਸੇ ਹੋਰ ਵੀ ਵਿਅਕਤੀ ਦੀ ਗਰਦਨ ਤੇ ਅਜਿਹਾ ਹੀ ਨਿਸ਼ਾਨ ਹੋਵੇ, ਪਰ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਉਹ ਆਪਣੇ ਪੁੱਤ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹਿਚਾਣ ਹੀ ਲੈਂਦੀ ਹੈ। ਰਾਣੀ ਤੇ ਸ਼ੰਕਰ ਦੇ ਵਿੱਚ ਬਹੁਤ ਹੀ ਬਹਿਸ ਹੋਈ, ਪਰ ਰਾਣੀ ਨੇ ਇਹ ਨਹੀਂ ਮੰਨਿਆ ਕਿ ਇਹ ਮੇਰਾ ਪੁੱਤ ਨਹੀਂ ਹੈ। ਰਾਣੀ ਇਸ ਜਿੱਦ ਤੇ ਹੀ ਅੜੀ ਰਹੀ ਕਿ ਇਹੀ ਮੇਰਾ ਪੁੱਤ ਹੈ। ਤਾਂ ਐਸਪੀ ਇਹ ਸਾਰਾ ਕੁਝ ਦੇਖ ਰਿਹਾ ਸੀ ਤੇ ਐਸਪੀ ਨੇ ਇਹ ਵੀ ਕਿਹਾ ਕਿ ਮਾਤਾ ਪਿਤਾ, ਤੁਸੀਂ ਸਮਝੋ, ਮੈਂ ਹੀ ਤੁਹਾਡਾ ਪੁੱਤ ਹਾਂ। ਸ਼ੰਕਰ ਨੇ ਜਦੋਂ ਪੁੱਛਿਆ ਕਿ ਜੇ ਤੂੰ ਸਾਡਾ ਪੁੱਤ ਹੈ ਤਾਂ ਇਹ ਦੱਸ ਵੀ ਤੇਰੇ ਨਾਲ ਹੋਇਆ ਕੀ ਸੀ ਤੇ ਤੂੰ ਜਿਉਂਦਾ ਕਿਵੇਂ ਬਚਿਆ? ਉਹ ਉਸ ਘਟਨਾ ਦੀ ਸੱਚਾਈ ਦੱਸਦਾ ਹੈ। ਦਰਅਸਲ ਘਟਨਾ ਦੇ ਸਮੇਂ ਬੱਸ ਵਿੱਚ ਇੱਕ ਸਾਧੂ ਵੀ ਬੈਠਿਆ ਹੋਇਆ ਸੀ। ਜਦੋਂ ਉਹ ਘਟਨਾ ਘਟੀ ਸੀ, ਜਦੋਂ ਵਿਜੇ ਬੱਸ ਤੋਂ ਨੀਚੇ ਡਿੱਗ ਗਿਆ ਸੀ, ਕਿਸੇ ਕੋਨੇ 'ਚ ਪੱਥਰ ਦੇ ਨਾਲ ਟਕਰਾ ਕੇ ਇੱਕ ਪੱਥਰ ਦੇ ਨੀਚੇ ਦਬ ਗਿਆ ਸੀ। ਉਦੋਂ ਵਿਜੇ ਨੂੰ ਉਸ ਸਾਧੂ ਨੇ ਦੇਖ ਲਿਆ ਸੀ, ਕਿਉਂਕਿ ਜਿਹੜੀ ਘਟਨਾ ਘਟੀ ਸੀ ਉਹ ਘਟਨਾ ਪਹਾੜ ਤੋਂ ਪੱਥਰ ਡਿੱਗਣ ਦੇ ਕਾਰਨ ਹੀ ਹੋਈ ਸੀ ਤੇ ਉਸੇ ਪੱਥਰ ਦੇ ਨੀਚੇ ਵਿਜੇ ਦਬ ਗਿਆ ਸੀ, ਜਿਸ ਪੱਥਰ ਦੇ ਕਾਰਨ ਵਿਜੇ ਕਿਸੇ ਨੂੰ ਵੀ ਨਹੀਂ ਦਿਖਾਈ ਦੇ ਰਿਹਾ ਸੀ, ਕਿਉਂਕਿ ਵਿਜੇ ਸਿਰਫ ਪੰਜ ਸਾਲ ਦਾ ਸੀ ਤੇ ਉਹ ਬਹੁਤ ਛੋਟਾ ਸੀ, ਜਿਸ ਵਜ੍ਹਾ ਦੇ ਨਾਲ ਉਹ ਲੱਭਣ ਤੇ ਵੀ ਨਾ ਮਿਲਿਆ। ਫਿਰ ਉਦੋਂ ਹੀ ਵਿਜੇ ਨੇ ਸਾਰੀ ਸੱਚਾਈ, ਸਾਰੀ ਹਕੀਕਤ ਦੱਸੀ। ਜਦੋਂ ਮੈਂ ਉਸ ਘਟਨਾ 'ਚ ਜ਼ਖਮੀ ਹੋ ਕੇ ਪਿਆ ਹੋਇਆ ਸੀ ਤਾਂ ਮੈਨੂੰ ਇੱਕ ਸਾਧੂ ਨੇ ਦੇਖਿਆ, ਤਾਂ ਉਸ ਸਾਧੂ ਨੇ ਮੈਨੂੰ ਦੱਸਿਆ ਸੀ ਕਿ ਪੁੱਤ, ਤੇਰੇ ਘਰ ਵਾਲੇ ਤਾਂ ਚਲੇ ਗਏ, ਮੈਨੂੰ ਪਤਾ ਨਹੀਂ ਤੇਰਾ ਜਨਮ ਕਿੱਥੇ ਹੋਇਆ ਸੀ, ਤੂੰ ਕਿੱਥੋਂ ਆਇਆ ਹੈ ਤੇ ਤੇਰੇ ਮਾਤਾ-ਪਿਤਾ ਕੌਣ ਨੇ, ਕਿਉਂਕਿ ਡਿੱਗਣ ਦੇ ਕਾਰਨ ਵਿਜੇ ਦੀ ਯਾਦਾਸ਼ਤ ਵੀ ਚਲੀ ਗਈ ਸੀ। ਫਿਰ ਸਾਧੂ ਨੇ ਹੀ ਆਪਣੀ ਝੌਂਪੜੀ ਦੇ ਵਿੱਚ ਵਿਜੇ ਦਾ ਪਾਲਣ ਪੋਸ਼ਣ ਕੀਤਾ। ਦਰਅਸਲ ਉਹ ਜਿਹੜਾ ਸਾਧੂ ਸੀ, ਉਹ ਕੋਈ ਸਧਾਰਨ ਸਾਧੂ ਨਹੀਂ ਸੀ। ਅਜਿਹਾ ਕਿਹਾ ਜਾਂਦਾ ਹੈ ਕਿ ਜਿਸ ਸਾਧੂ ਨੇ ਵਿਜੇ ਦੀ ਜਾਨ ਬਚਾਈ ਸੀ, ਉਹ ਸਾਧੂ ਭਗਵਾਨ ਦਾ ਹੀ ਇੱਕ ਰੂਪ ਸੀ। ਵਿਜੇ ਨੇ ਆਪਣੀ ਮਾਤਾ-ਪਿਤਾ ਨੂੰ ਇਹ ਵੀ ਦੱਸਿਆ, ਉਸ ਸਾਧੂ ਨੇ ਮੇਰੀ ਜਾਨ ਬਚਾਈ ਸੀ। ਜਾਨ ਬਚਾਉਣ ਤੋਂ ਬਾਅਦ ਉਸ ਸਾਧੂ ਨੇ ਮੈਨੂੰ ਇੱਕ ਅਨਾਥ ਆਸ਼ਰਮ ਦੇ ਵਿੱਚ ਭੇਜ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਸਾਧੂ ਚੱਲਦੇ ਭਲੇ, ਇਸ ਲਈ ਸਾਧੂ ਕਦੇ ਵੀ ਇੱਕ ਜਗ੍ਹਾ ਤੇ ਪੱਕੇ ਨਹੀਂ ਰਹਿੰਦੇ। ਇਸ ਲਈ ਫਿਰ ਸਾਧੂ ਨੇ ਸੋਚਿਆ ਕਿ ਜੇਕਰ ਇਹ ਬੱਚਾ ਮੇਰੇ ਨਾਲ ਰਹੇਗਾ ਤਾਂ ਫਿਰ ਇਹ ਪੜ੍ਹੇ ਲਿਖੇਗਾ ਕਿਵੇਂ? ਇਸ ਲਈ ਸਾਧੂ ਨੇ ਮੈਨੂੰ ਇੱਕ ਅਨਾਥ ਆਸ਼ਰਮ ਦੇ ਵਿੱਚ ਛੱਡ ਦਿੱਤਾ ਤੇ ਉਸ ਅਨਾਥ ਆਸ਼ਰਮ ਦੇ ਵਿੱਚ ਰਹਿ ਕੇ ਹੀ ਵਿਜੇ ਹੌਲੀ-ਹੌਲੀ ਵੱਡਾ ਹੁੰਦਾ ਗਿਆ। ਵਿਜੇ ਨੇ ਪੜ੍ਹਾਈ ਲਿਖਾਈ ਕੀਤੀ। ਪੜ੍ਹਾਈ ਲਿਖਾਈ ਕਰਕੇ, ਮਿਹਨਤ ਕਰਕੇ ਵਿਜੇ ਐਸਪੀ ਦੇ ਅਹੁਦੇ ਤੱਕ ਪਹੁੰਚਿਆ। ਵਿਜੇ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ। ਦਰਅਸਲ ਹੋਇਆ ਇਹ ਸੀ ਕਿ ਉਸ ਟਾਈਮ ਵਿਜੇ ਪਿੰਡ ਦੇ ਹੀ ਇੱਕ ਛੋਟੇ ਜਿਹੇ ਆਸ਼ਰਮ ਦੇ ਵਿੱਚ ਰਹਿੰਦਾ ਸੀ ਤੇ ਵਿਜੇ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਇਹ ਵਿਜੇ ਜਾਣਦਾ ਸੀ। ਅਨਾਥ ਆਸ਼ਰਮ ਦੇ ਵਿੱਚ ਵਿਜੇ ਨੂੰ ਬਹੁਤ ਦਿੱਕਤਾਂ ਵੀ ਆਈਆਂ। ਕਈ ਵਾਰ ਵਿਜੇ ਦੀ ਸਿਹਤ ਇੰਨੀ ਖਰਾਬ ਹੋਈ, ਵਿਜੇ ਦੇ ਬਚਣ ਦੇ ਚਾਂਸ ਬਿਲਕੁਲ ਵੀ ਨਹੀਂ ਸੀ, ਪਰ ਵਿਜੇ ਉਸ ਹਾਦਸੇ ਦੇ ਵਿੱਚ ਵੀ ਬਚ ਗਿਆ, ਕਿਉਂਕਿ ਵਿਜੇ ਦੇ ਨਾਲ ਕੋਈ ਨਾ ਕੋਈ ਚਮਤਕਾਰੀ ਸ਼ਕਤੀ ਸੀ। ਤੇ ਵਿਜੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਵੀ ਦੇਖਿਆ। ਉਦੋਂ ਹੀ ਵਿਜੇ ਦੇ ਮਾਂ-ਬਾਪ ਪੁੱਛਦੇ ਨੇ ਕਿ ਇਹ ਸਾਰਾ ਕੁਝ ਤਾਂ ਠੀਕ ਹੈ, ਪਰ ਤੈਨੂੰ ਸਾਡਾ ਪਤਾ ਕਿਵੇਂ ਲੱਗਿਆ? ਤੈਨੂੰ ਕਿਵੇਂ ਪਤਾ ਲੱਗਿਆ ਕਿ ਅਸੀਂ ਇੱਥੇ ਹੀ ਰਹਿੰਦੇ ਹਾਂ ਤੇ ਤੇਰੇ ਮਾਂ-ਬਾਪ ਅੱਜ ਵੀ ਜਿਉਂਦੇ ਨੇ? ਉਦੋਂ ਹੀ ਵਿਜੇ ਨੇ ਦੱਸਿਆ ਕਿ ਦਰਅਸਲ ਮੈਂ ਜੈਪੁਰ 'ਚ ਐਸਪੀ ਬਣ ਕੇ ਅਹੁਦੇ ਤੇ ਬਿਰਾਜਮਾਨ ਹੋਇਆ ਸੀ। ਉਦੋਂ ਮੈਂ ਸਰਕਾਰੀ ਕੁਆਟਰਾਂ 'ਚ ਰਹਿੰਦਾ ਸੀ, ਆਪਣੀ ਨੌਕਰੀ ਕਰ ਰਿਹਾ ਸੀ। ਉਦੋਂ ਹੀ ਮੇਰੇ ਘਰ 'ਚ ਇੱਕ ਸਾਧੂ ਆਇਆ। ਉਸ ਸਾਧੂ ਨੇ ਮੈਨੂੰ ਦੇਖਦੇ ਹੀ ਇਹ ਬੋਲਿਆ ਕਿ ਤੂੰ ਇੱਕ ਅਨਾਥ ਬੱਚਾ ਹੈ। ਐਸਪੀ ਬੋਲਿਆ ਕਿ ਹਾਂ ਮਹਾਰਾਜ, ਤੁਸੀਂ ਸਹੀ ਕਿਹਾ। ਉਦੋਂ ਹੀ ਉਸ ਸਾਧੂ ਨੇ ਵਿਜੇ ਦਾ ਚਿਹਰੇ ਦੇਖ ਕੇ ਕਿਹਾ ਕਿ ਦਰਅਸਲ ਤੇਰੇ ਨਾਲ ਇੱਕ ਘਟਨਾ ਘਟੀ ਸੀ ਤੇ ਉਸ ਘਟਨਾ ਦੇ ਵਿੱਚ ਤੂੰ ਆਪਣੇ ਮਾਤਾ-ਪਿਤਾ ਤੋਂ ਵਿਛੜ ਗਿਆ ਸੀ ਤੇ ਉਸ ਤੋਂ ਬਾਅਦ ਤੋਂ ਇੱਕ ਅਨਾਥ ਆਸ਼ਰਮ ਦੇ ਵਿੱਚ ਪਲਿਆ ਤੇ ਵੱਡਾ ਹੋਇਆ। ਇੰਨੀ ਗੱਲ ਸੁਣਦੇ ਹੀ ਐਸਪੀ ਸਾਧੂ ਨੂੰ ਕਹਿੰਦਾ ਹੈ ਕਿ ਬਾਬਾ, ਤੂੰ ਕੀ ਮਜ਼ਾਕ ਕਰ ਰਿਹਾ ਹੈ? ਲੱਗਦਾ ਹੈ ਤੈਨੂੰ ਕਿਸੇ ਨੇ ਮੇਰੇ ਬਾਰੇ ਦੱਸਿਆ ਹੋਵੇਗਾ। ਮੈਨੂੰ ਵੀ ਪਤਾ ਹੈ ਕਿ ਮੈਂ ਇੱਕ ਅਨਾਥ ਆਸ਼ਰਮ ਦੇ ਵਿੱਚ ਪਲਿਆ ਤੇ ਵੱਡਾ ਹੋਇਆ, ਪਰ ਇਹ ਤੁਸੀਂ ਕੀ ਕਹਿ ਰਹੇ ਹੋ ਕਿ ਮੇਰੇ ਮਾਤਾ-ਪਿਤਾ ਜਿਉਂਦੇ ਨੇ ਤੇ ਮੇਰੇ ਨਾਲ ਇੱਕ ਘਟਨਾ ਘਟੀ ਸੀ? ਉਦੋਂ ਹੀ ਉਹ ਸਾਧੂ ਮਹਾਰਾਜ ਦੱਸਦਾ ਹੈ ਕਿ ਪੁੱਤ, ਮੈਨੂੰ ਇਸ ਧਰਤੀ ਤੇ ਹਰ ਇੱਕ ਵਿਅਕਤੀ ਦਾ ਅਗਲਾ ਪਿਛਲਾ ਸਾਰਾ ਕੁਝ ਦਿਖਾਈ ਦਿੰਦਾ ਹੈ। ਹੁਣ ਜਿਹੜਾ ਐਸਪੀ ਸੀ, ਸੋਚਦਾ ਹੈ ਕਿ ਸ਼ਾਇਦ ਸਾਧੂ ਪਾਗਲ ਹੈ, ਇਦਾਂ ਹੀ ਗੱਲਾਂ ਬਣਾ ਰਿਹਾ ਹੈ। ਤੇ ਐਸਪੀ ਸਾਧੂ ਨੂੰ ਕਹਿੰਦਾ ਹੈ, ਜੇਕਰ ਤੁਹਾਨੂੰ ਦਕਸ਼ਣਾ ਚਾਹੀਦੀ ਹੈ, ਮੈਂ ਇਦਾਂ ਹੀ ਦੇ ਦਿੰਦਾ ਹਾਂ, ਪਰ ਇਦਾਂ ਫਾਲਤੂ ਦੀਆਂ ਗੱਲਾਂ ਨਾ ਕਰ। ਤੇ ਐਸਪੀ ਸਾਧੂ ਨੂੰ ਦਕਸ਼ਣਾ ਦੇ ਦਿੰਦਾ ਹੈ, ਠੀਕ ਹੈ ਮਹਾਰਾਜ, ਤੁਸੀਂ ਜਾਓ ਤੇ ਮੈਨੂੰ ਆਪਣਾ ਕੰਮ ਕਰਨ ਦਿਓ। ਤਾਂ ਫਿਰ ਸਾਧੂ ਕਹਿੰਦਾ ਹੈ ਕਿ ਤੂੰ ਮੇਰਾ ਅਪਮਾਨ ਕਰ ਰਿਹਾ ਹੈ, ਮੈਂ ਤੈਨੂੰ ਸੱਚ ਦੱਸ ਰਿਹਾ ਕਿ ਤੇਰੇ ਮਾਤਾ-ਪਿਤਾ ਅੱਜ ਵੀ ਜਿਉਂਦੇ ਨੇ ਤੇ ਉਹ ਅੱਜ ਵੀ ਤੇਰਾ ਇੰਤਜ਼ਾਰ ਕਰ ਰਹੇ ਨੇ। ਉਦੋਂ ਹੀ ਐਸਪੀ ਕਹਿੰਦਾ ਹੈ ਕਿ ਮਹਾਰਾਜ, ਬਸ ਬਹੁਤ ਹੋ ਗਿਆ, ਮੇਰਾ ਦਿਮਾਗ ਖਰਾਬ ਨਾ ਕਰ, ਨਹੀਂ ਤਾਂ ਮੈਂ ਤੈਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰ ਦਿਆਂਗਾ। ਉਦੋਂ ਹੀ ਉਹ ਸਾਧੂ ਕਹਿੰਦਾ ਹੈ ਕਿ ਪੁੱਤ, ਭਾਵੇਂ ਤੂੰ ਮੈਨੂੰ ਜੇਲ੍ਹ 'ਚ ਬੰਦ ਕਰ ਦੇ, ਚਾਹੇ ਫਾਂਸੀ ਤੇ ਲਮਕਾ ਦੇ, ਪਰ ਜਿਹੜੀ ਗੱਲ ਮੈਂ ਤੈਨੂੰ ਦੱਸ ਰਿਹਾ ਹਾਂ ਉਹ ਗੱਲ ਬਿਲਕੁਲ ਸੱਚ ਹੈ। ਸਾਧੂ ਨੇ ਐਸਪੀ ਦੇ ਸਿਰ ਤੇ ਹੱਥ ਰੱਖਿਆ ਤੇ ਉਹ ਦੋ ਮਿੰਟਾਂ ਦੇ ਲਈ ਆਪਣੀ ਪੁਰਾਣੀ ਜ਼ਿੰਦਗੀ ਦੇ ਵਿੱਚ ਚਲਾ ਗਿਆ। ਐਸਪੀ ਨੇ ਉਹ ਸਾਰਾ ਕੁਝ ਦੇਖਿਆ ਆਪਣੇ ਮਨ ਦੇ ਅੰਦਰ ਜਿਹੜਾ ਉਸ ਸਾਧੂ ਨੇ ਦੱਸਿਆ ਸੀ, ਤੇ ਜਿਵੇਂ ਹੀ ਐਸਪੀ ਨੇ ਅੱਖਾਂ ਖੋਲੀਆਂ ਤੇ ਉਹ ਸਾਧੂ ਉੱਥੋਂ ਗਾਇਬ ਹੋ ਗਿਆ ਸੀ। ਇਹ ਚਮਤਕਾਰ ਕੋਈ ਛੋਟਾ-ਮੋਟਾ ਚਮਤਕਾਰ ਨਹੀਂ ਸੀ। ਐਸਪੀ ਜਦੋਂ ਇਹ ਸਾਰੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸ ਰਿਹਾ ਸੀ ਤਾਂ ਹੁਣ ਮਾਤਾ-ਪਿਤਾ ਨੂੰ ਵੀ ਐਸਪੀ ਦੀਆਂ ਗੱਲਾਂ ਤੇ ਵਿਸ਼ਵਾਸ ਹੋਣ ਲੱਗਿਆ ਕਿ ਹਾਂ, ਸ਼ਾਇਦ ਇਹੀ ਸਾਡਾ ਪੁੱਤ ਹੈ। ਜਦੋਂ ਐਸਪੀ ਦੇ ਸਿਰ ਤੇ ਸਾਧੂ ਨੇ ਹੱਥ ਰੱਖਿਆ ਸੀ ਤਾਂ ਐਸਪੀ ਨੇ ਉਹ ਸਾਰਾ ਕੁਝ ਦੇਖ ਲਿਆ ਸੀ ਕਿ ਉਸਦੇ ਮਾਤਾ-ਪਿਤਾ ਕਿਹੋ ਜਿਹੇ ਦਿਸਦੇ ਨੇ, ਉਹਨਾਂ ਦੇ ਮਾਤਾ-ਪਿਤਾ ਕਿੱਥੇ ਰਹਿੰਦੇ ਨੇ, ਉਹਨਾਂ ਦੇ ਮਾਤਾ-ਪਿਤਾ ਸੱਚ ਵਿੱਚ ਹੀ ਜਿਉਂਦੇ ਨੇ ਜਾਂ ਨਹੀਂ। ਘਰ ਦਾ ਪਤਾ ਵੀ ਉਸ ਸਾਧੂ ਨੇ ਹੀ ਦੱਸਿਆ ਸੀ ਤੇ ਸਾਧੂ ਨੇ ਇਹ ਵੀ ਕਿਹਾ ਸੀ ਕਿ ਜੇਕਰ ਤੈਨੂੰ ਵਿਸ਼ਵਾਸ ਨਹੀਂ ਤੇ ਜਿਹੜੀ ਜਗ੍ਹਾ ਤੂੰ ਆਪਣਾ ਮਨ ਦੇ ਅੰਦਰ ਦੇਖੀ ਹੈ ਤਾਂ ਉਸ ਜਗ੍ਹਾ ਤੇ ਸਿਰਫ ਇੱਕ ਵਾਰ ਜਾ ਕੇ ਆ, ਮੇਰੀ ਗੱਲ ਦਾ ਵਿਸ਼ਵਾਸ ਕਰ ਲੈ। ਤਾਂ ਐਸਪੀ ਵਿਸ਼ਵਾਸ ਕਰਕੇ ਆਪਣੇ ਮਾਤਾ-ਪਿਤਾ ਨੂੰ ਪਿੰਡ ਵਿੱਚ ਮਿਲਣ ਆ ਗਿਆ ਸੀ। ਐਸਪੀ ਨੇ ਬਹੁਤ ਸਾਲਾਂ ਬਾਅਦ ਆਪਣੇ ਮਾਤਾ-ਪਿਤਾ ਨੂੰ ਦੇਖਿਆ। ਹੁਣ ਮਾਤਾ-ਪਿਤਾ ਇਸ ਘਟਨਾ ਨੂੰ ਸੁਣਨ ਤੋਂ ਬਾਅਦ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗੇ। ਉਦੋਂ ਹੀ ਪਤੀ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਦੇਖ, ਮੈਂ ਤੈਨੂੰ ਕਿਹਾ ਸੀ ਨਾ, ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ, ਕਿਉਂਕਿ ਜਿਹੜੀ ਘਟਨਾ ਘਟੀ ਸੀ ਉਸ ਤੋਂ ਬਾਅਦ ਉਸ ਬੱਸ ਦੇ ਵਿੱਚ ਜਿੰਨੇ ਵੀ ਯਾਤਰੀ ਸਵਾਰ ਸੀ ਉਹਨਾਂ ਸਾਰਿਆਂ ਨੇ ਮੰਨ ਲਿਆ ਸੀ ਕਿ ਉਹਨਾਂ ਦਾ ਪੁੱਤ ਮਰ ਗਿਆ, ਉਹਨਾਂ ਦਾ ਪੁੱਤ ਸ਼ਾਇਦ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰ ਪਤੀ ਪਤਨੀ ਨੇ ਇਹ ਨਹੀਂ ਮੰਨਿਆ ਸੀ ਕਿ ਉਹਨਾਂ ਦਾ ਪੁੱਤਰ ਮਰ ਗਿਆ। ਭਾਵੇਂ ਉਹ ਉੱਤੋਂ ਤੋਂ ਇਹੀ ਕਹਿੰਦੇ ਸੀ ਕਿ ਸਾਰਿਆਂ ਨੂੰ ਸਾਡਾ ਪੁੱਤ ਪੂਰਾ ਹੋ ਗਿਆ, ਪਰ ਉਹਨਾਂ ਦੀ ਅੰਦਰਲੀ ਆਤਮਾ ਜਾਣਦੀ ਸੀ ਕਿ ਸਾਡਾ ਪੁੱਤ ਅੱਜ ਵੀ ਕਿਤੇ ਨਾ ਕਿਤੇ ਜਿਉਂਦਾ ਹੈ। ਦਰਅਸਲ ਜਦੋਂ ਐਸਪੀ ਘਰ ਆਇਆ ਤਾਂ ਉਹਨਾਂ ਨੇ ਆਪਣੇ ਮਾਤਾ-ਪਿਤਾ ਨੂੰ ਦੇਖਿਆ ਤਾਂ ਐਸਪੀ ਵੀ ਰੋਣ ਲੱਗ ਪਿਆ ਸੀ।
ਤਾਂ ਇਹ ਸਾਰੀ ਘਟਨਾ ਸੁਣਨ ਤੋਂ ਬਾਅਦ ਸ਼ੰਕਰ ਤੇ ਰਾਣੀ ਨੇ ਐਸਪੀ ਨੂੰ ਗਲ ਨਾਲ ਲਾ ਲਿਆ ਤੇ ਰੋਣ ਲੱਗੇ ਕਿ ਪੁੱਤ, ਮੈਨੂੰ ਮਾਫ ਕਰ ਦੇ, ਜਿਹੜਾ ਅਸੀਂ ਤੈਨੂੰ ਪਹਿਚਾਣਨ 'ਚ ਭੁੱਲ ਕੀਤੀ ਤੇ ਤੈਨੂੰ ਕੋਈ ਝੂਠਾ ਵਿਅਕਤੀ ਸਮਝ ਲਿਆ। ਉਦੋਂ ਹੀ ਐਸਪੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਪਿਤਾ ਜੀ, ਸਾਰਿਆਂ ਨੂੰ ਇਦਾਂ ਹੀ ਲੱਗੇਗਾ ਜਦੋਂ ਪੁੱਤ ਸਤਾਈ ਸਾਲ ਬਾਅਦ ਆਪਣੇ ਮਾਤਾ-ਪਿਤਾ ਨੂੰ ਮਿਲਣ ਆਵੇਗਾ ਤਾਂ ਹਰ ਮਾਤਾ-ਪਿਤਾ ਨੂੰ ਸ਼ੱਕ ਹੋਵੇਗਾ ਹੀ ਹੋਵੇਗਾ। ਜਦੋਂ ਇਹ ਘਟਨਾ ਪੂਰੇ ਪਿੰਡ ਦੇ ਵਿੱਚ ਫੈਲ ਗਈ, ਸਾਰੇ ਪਿੰਡ ਵਾਲੇ ਕਹਿਣ ਲੱਗੇ ਕਿ ਸ਼ੰਕਰ ਤੇ ਰਾਣੀ, ਤੁਸੀਂ ਬਹੁਤ ਹੀ ਕਰਮਾਂ ਵਾਲੇ ਹੋ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਦਿਨ ਆਇਆ। ਤੁਸੀਂ ਸਬਰ ਕੀਤਾ ਤੇ ਪਰਮਾਤਮਾ ਨੇ ਤੁਹਾਡੀ ਝੋਲੀ ਵਿੱਚ ਤੁਹਾਡਾ ਪੁੱਤ ਤੇ ਖੁਸ਼ੀਆਂ ਪਾ ਦਿੱਤੀਆਂ। ਸ਼ੰਕਰ ਦੇ ਘਰ ਦੇ ਵਿੱਚ ਤਿਉਹਾਰ ਜਿਹਾ ਮਾਹੌਲ ਬਣ ਗਿਆ। ਸੋ ਦੋਸਤੋ, ਤੁਸੀਂ ਇਸ ਘਟਨਾ ਨੂੰ ਝੂਠਾ ਮੰਨੋ ਜਾਂ ਫਿਰ ਇੱਕ ਮਜ਼ਾਕ ਮੰਨੋ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ। ਜੇਕਰ ਤੁਸੀਂ ਮੰਨਦੇ ਹੋ ਕਿ ਵਾਕਿਆ ਹੀ ਇਦਾਂ ਹੋ ਸਕਦਾ ਹੈ ਤਾਂ ਤੁਸੀਂ ਬਹੁਤ ਹੀ ਵਧੀਆ ਇਨਸਾਨ ਹੋ। ਸੋ ਬਾਕੀ ਤੁਸੀਂ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ, ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।